ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਦਿਖਾਉਂਗੇ ਜੀ, ਅਸੀਂ ਗੁਰਦੁਆਰੇ ਦੇ ਦਰਸ਼ਨ ਕਰਵਾਉਂਗੇ ਜੀ, ਮਾਈਆਂ ਜੋੜ ਜੀ ਸਾਹਿਬ ਦੇ ਜੀ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਇੱਕ ਅਸੀਂ, ਤੁਹਾਨੂੰ ਪਤਾ ਹੈ, ਦੀਵਾਲੀ ਕਰਕੇ ਸੁਖਵਿੰਦਰ ਨੇ ਬੰਬ ਚਲਾਏ ਸੀਗੇ ਜੀ ਕੋਠੇ ਤੇ, ਤੇ ਉਹਦੇ ਕਰਕੇ ਬਹੁਤ ਜ਼ਿਆਦਾ ਖਲਾਰਾ ਪਿਆ ਸੀਗਾ ਜੀ ਤੇ ਕੋਠੇ ਤੇ। ਤੇ ਅੱਜ ਅਸੀਂ ਕਰੀ ਜੀ ਛੱਤ ਦੀ ਸਫਾਈ ਤੇ ਪਰਦੇ ਪੁਰਦੇ ਧੋਏ ਜੀ ਸਾਰੇ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ ਤੇ ਸਾਡਾ ਸਾਰਾ ਬਲੌਗ ਅਟੈਂਡ ਕਰਿਓ ਤੇ ਤੁਹਾਨੂੰ ਬਲੌਗ 'ਚ ਸਾਰਾ ਕੁਝ ਮਿਲੂਗਾ ਜੀ ਦੇਖਣ ਨੂੰ। ਤੇ ਚਲੋ ਜੀ, ਅੱਗੇ ਤੁਹਾਨੂੰ ਦਿਖਾਉਂਦੇ ਆ ਜੀ ਕਿਆ ਕੁਝ ਕਰਦੇ ਆ ਜੀ ਅਸੀਂ।
ਲੋ ਜੀ, ਅੱਜ ਅਸੀਂ ਪਹੁੰਚੇ ਹਾਂ ਜੀ ਮਾਈਆਂ ਜੋੜ ਜੀ ਸਾਹਿਬ ਗੁਰਦੁਆਰੇ ਤੇ, ਜਿੱਥੇ ਦੇ ਤੁਹਾਨੂੰ ਅਸੀਂ ਪੂਰੇ ਵਿਊ ਦਿਖਾਵਾਂਗੇ ਤੇ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ ਜੀ। ਬਣੇ ਰਹੋ ਜੀ ਸਾਡੇ ਬਲੌਗ ਦੇ ਨਾਲ ਜੀ, ਦੇਖਦੇ ਰਹੋ। ਆਹ ਜੀ ਉਰੇ ਇਹਨਾਂ ਦੀ ਦੁਕਾਨ, ਬੈਗ ਵਗੈਰਾ ਤੇ ਬੱਚਿਆਂ ਦੇ ਸਮਾਨ, ਇਹ ਦੋਨੋਂ ਦੁਕਾਨਾਂ ਇਹਨਾਂ ਦੀਆਂ ਹੈ ਜੀ। ਤੇ ਦੇਖ ਸਕਦੇ ਤੁਸੀਂ ਇਹ ਕੱਪੜੇ ਵਗੈਰਾ ਸਰਦੀਆਂ ਦੇ ਹੈ ਜੀ। ਇਹ ਦੋਨੇ ਭਰਾ ਭਰਾ ਹੈ ਜੀ। ਆਹ ਦੇਖ ਲਓ ਜੀ, ਇਹ ਜਿਹੜਾ ਪਾਉਂਟਾ ਸਾਹਿਬ ਤੇ ਨਾਹਨ ਰੋਡ ਆਂਦਾ, ਇਹਦੇ ਤੇ ਪੈਂਦਾ ਜੀ ਇਹ ਗੁਰਦੁਆਰਾ ਸਾਹਿਬ। ਤੇ ਇਹ ਲੱਗਦਾ 7-8 ਦਿਨ ਦਾ ਹੁੰਦਾ ਜੀ ਇਹ ਮੇਲਾ ਪੂਰੇ। ਤੇ ਉਰੇ ਬਹੁਤ ਦੂਰ ਦੂਰ ਤੇ ਆਉਂਦੇ ਜੀ ਲੋਕ ਦਰਸ਼ਨ ਕਰਨ ਜੀ। ਆਹ ਦੇਖ ਲਓ ਜੀ, ਕਿੰਨਾ ਰਸ਼ ਪਿਆ ਜੀ। ਐਨ ਵਧੀਆ ਤਰੀਕੇ ਤੇ ਲੱਗਿਆ ਜੀ ਮੇਲਾ। ਦੇਖੋ ਜੀ, ਕਰੋ ਜੀ ਇੰਜੋਏ ਪੂਰਾ ਮੇਲਾ ਜੀ। ਫਿਰ ਤੁਹਾਨੂੰ ਲੈ ਕੇ ਜਾਵਾਂਗੇ ਅੱਗੇ ਗੁਰਦੁਆਰਾ ਸਾਹਿਬ ਤੇ। ਵੈਸੇ ਤਾਂ ਉੱਥੇ ਵੀਡੀਓਗ੍ਰਾਫੀ ਵਗੈਰਾ ਅਲਾਊਡ ਨਹੀਂ ਹੈ, ਤੁਹਾਨੂੰ ਅਸੀਂ ਦੂਰ ਤੋਂ ਹੀ ਦਰਸ਼ਨ ਕਰਾਵਾਂਗੇ। ਬਾਕੀ ਜਿੱਥੇ ਮੇਨ ਸਥਾਨ ਆ, ਉੱਥੇ ਤਾਂ ਵੀਡੀਓਗ੍ਰਾਫੀ ਬੰਦ ਆ ਜੀ। ਇਹ ਹੈ ਜੀ ਫਾਸਟ ਫੂਡ ਵਗੈਰਾ ਤੇ ਹੋ ਗਿਆ ਕਿਚਨ ਦਾ ਸਮਾਨ।
ਦੇਖ ਸਕਦੇ ਤੁਸੀਂ। ਤੇ ਆ ਗਏ ਬੱਚਿਆਂ ਦੇ ਤੇ ਬੜਿਆਂ ਦੇ ਕਲੋਥਸ ਵਗੈਰਾ, ਬੈਗ ਵਗੈਰਾ। ਤੇ ਆਹ ਦੇਖ ਲਓ ਜੀ, ਕੜਾਹੀਆਂ, ਪਤੀਲੇ, ਸਟੋਵ, ਹਮਾਮ ਵਗੈਰਾ। ਬਹੁਤ ਵਧੀਆ ਗੁਰਦੁਆਰਾ ਹੈ ਜੀ ਤੇ ਬਹੁਤ ਵਧੀਆ ਜਗ੍ਹਾ ਹੈ। ਆਹ ਦੇਖ ਲਓ ਜੀ, ਲੱਗਿਆ ਹੋਇਆ ਜੀ ਉਰੇ ਕਿਸ਼ਤੀ ਵਾਲਾ ਝੂਲਾ। ਤੇ ਨਾਲ ਹੀ ਉਹ ਜੰਪਿੰਗ ਵਾਲੀ। ਤੇ ਸਾਹਮਣੇ ਆ ਜੀ ਮਿੱਕੀ ਮਾਊਸ ਤੇ ਬੱਚਿਆਂ ਵਾਲੀ ਇਹ ਘੁੰਮਣ ਵਾਲੀ ਕਾਰਾਂ ਜੀ। ਹਲੋ ਜੀ, ਆ ਗਏ ਅਸੀਂ ਗੁਰਦੁਆਰੇ ਦੇ ਕੋਲ। ਤੁਹਾਨੂੰ ਉੱਪਰ ਤੇ ਦਾ ਵਿਊ ਦਿਖਾਈਏ ਜੀ ਗੁਰਦੁਆਰੇ ਦਾ ਪੂਰਾ। ਲਓ ਜੀ, ਦੇਖੋ ਜੀ ਪੂਰਾ ਵਿਊ ਗੁਰਦੁਆਰੇ ਦਾ ਜੀ। ਆ ਲਓ ਜੀ, ਦੇਖੋ ਜੀ, ਇਹ ਸਾਹਮਣੇ ਜੀ ਗੁਰਦੁਆਰਾ ਸਾਹਿਬ ਤੇ ਨੀਚੇ ਹੈ ਜੀ ਸਰੋਵਰ। ਆ ਦੇਖੋ ਜੀ ਸਰੋਵਰ, ਜਿਹਦੇ ਨਾਲ ਮੰਜੀ ਸਾਹਿਬ ਦਾ ਇਸ਼ਨਾਨ ਕਰਾਉਂਦੇ ਆ ਜੀ। ਉਹ ਸਾਹਮਣੇ ਮੇਨ ਗੁਰਦੁਆਰਾ ਹੋ ਗਿਆ ਜੀ, ਜਿੱਥੇ ਲੋਕ ਦਰਸ਼ਨ ਕਰਦੇ ਆ ਜੀ। ਉੱਥੇ ਵੀਡੀਓਗ੍ਰਾਫੀ ਤਾਂ ਵੈਸੇ ਅਲਾਊਡ ਹੈ ਨਹੀਂ, ਬਾਕੀ ਤੁਹਾਨੂੰ ਅੱਗੇ ਜਾ ਕੇ ਅਸੀਂ ਨੇੜੇ ਤੋਂ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਣੇ ਰਹੋ ਸਾਡੇ ਵਲੌਗ ਦੇ ਨਾਲ ਜੀ। ਲਓ ਜੀ, ਅਸੀਂ ਪਹੁੰਚ ਗਏ ਮੇਨ ਗੇਟ ਤੇ ਜੀ। ਲਓ ਜੀ, ਅਸੀਂ ਆ ਗਏ ਅੰਦਰ ਤੇ ਹੁਣ ਤੁਹਾਨੂੰ ਅੰਦਰ ਦਾ ਵਿਊ ਦਿਖਾਵਾਂਗੇ ਜੀ ਗੁਰਦੁਆਰੇ ਦੇ ਪੂਰਾ। ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ ਜੀ। ਆਹ ਦੇਖ ਲਓ ਜੀ, ਇਹ ਆ ਗਿਆ ਜੀ ਮੇਨ ਗੁਰਦੁਆਰਾ, ਜਿੱਥੇ ਲੋਕ ਦਰਸ਼ਨ ਕਰਦੇ ਨੇ ਜੀ। ਦੇਖ ਸਕਦੇ ਤੁਸੀਂ ਪੂਰਾ। ਆ ਗਿਆ ਜੀ ਸਰੋਵਰ।
ਉਹ ਸਾਹਮਣੇ ਆ ਗਿਆ ਜੀ ਤੁਹਾਡਾ ਮੇਨ ਗੁਰਦੁਆਰਾ ਜੀ। ਇੱਥੇ ਦਰਸ਼ਨ ਕਰਦੇ ਆ ਜੀ ਅਸੀਂ। ਉੱਥੇ ਵੀਡੀਓ ਅਲਾਊਡ ਨਹੀਂ ਹੈ ਜੀ। ਆਹ ਦੇਖੋ ਜੀ, ਲਾਇਆ ਹੋਇਆ ਜੀ ਲੰਗਰ। ਇਹ ਆਏ ਪੰਜਾਬ ਤੋਂ ਆਏ ਹੋਏ ਨੇ ਤੇ ਇਹਨਾਂ ਨੇ ਉਰੇ ਲੰਗਰ ਲਾਇਆ ਹੋਇਆ ਜੀ। ਆਹ ਦੇਖ ਲਓ ਜੀ। ਛਬੀਲ लगी हुई थी ਜੀ।
ਲਓ ਜੀ, ਅੱਜ ਲੱਗੇ ਜੀ ਅਸੀਂ ਨਮਕੀਨ ਚੌਲ ਬਣਾਉਣ। ਤੇ ਇੱਧਰ ਚੌਲ ਧੋ ਲਏ ਸੀਗੇ ਜੀ ਅਸੀਂ, ਤੇ ਇੱਧਰ ਅਸੀਂ ਆਦਾ ਤੇ ਹਰੀ ਮਿਰਚਾਂ ਕੱਟ ਲਿਆ, ਤੇ ਅਸੀਂ ਅੱਜ ਜੀਰੇ ਦਾ ਤੜਕਾ ਲਾ ਕੇ ਨਮਕੀਨ ਚੌਲ ਬਣਾਉਂਗੇ ਜੀ। ਤੇ ਸਾਡਾ ਉੱਧਰ ਤੇਲ ਯਾਨੀ ਘੀ ਗਰਮ ਹੋਣ ਲੱਗਿਆ ਜੀ, ਤੇ ਚੌਲ ਅਸੀਂ ਅੱਜ ਘੀ 'ਚ ਬਣਾਉਣੇ ਜੀ। ਲਓ ਜੀ, ਇਹ 'ਚ ਪਾਤਾ ਜੀਰਾ। ਜੀਰਾ ਪਾਤਾ, ਆਦਾ ਪਾਈ ਆ, ਹਰੀ ਮਿਰਚਾਂ ਪਾਤੀਆਂ ਜੀ। ਤੇ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾਉਂਗੇ ਜੀ। ਤੇ ਲਓ ਜੀ, ਹੁਣ ਇਹ 'ਚ ਪਾਵਾਂਗੇ ਜੀ ਚੌਲ। ਤੇ ਨਮਕ ਪਾਤਾ ਜੀ।
ਪੀਸੀ ਵੀ ਲਾਲ ਮਿਰਚ ਥੋੜ੍ਹੀ ਜਿਹੀ। ਤੇ ਲਓ ਜੀ, ਥੋੜ੍ਹੀ ਜਿਹੀ ਪਾਤੀ ਹਲਦੀ। ਤੇ ਫਿਰ ਇਹਨੂੰ ਸਾਰਾ ਕੁਝ ਮਿਕਸ ਕਰ ਲੈਣਾ ਜੀ। ਲਓ ਜੀ, ਚੌਲਾਂ ਲਾਤਾ ਸੀਗਾ ਤੜਕਾ ਤੇ ਹੁਣ ਇਹ 'ਚ ਪਾਤੀ ਅਸੀਂ ਪਾਣੀ ਵੀ ਪਾਤਾ ਤਿੰਨ ਗਲਾਸ। ਤੇ ਹੁਣ ਢੱਕਣ ਲਗਾਉਂਗੇ ਤੇ ਦੋ ਸੀਟੀਆਂ ਲਵਾ ਕੇ ਤੇ ਚੌਲ ਸਾਡੇ ਬਣ ਕੇ ਹੋ ਜੂਗੇ ਜੀ ਤਿਆਰ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਚੌਲ ਬਣ ਕੇ ਤਿਆਰ ਹੋ ਜੂਗੇ ਜੀ। ਲਓ ਜੀ, ਸਾਡੇ ਨਮਕੀਨ ਚੌਲ ਬਣ ਕੇ ਹੋ ਗਏ ਜੀ ਤਿਆਰ। ਤੇ ਆਜੋ ਜੀ, ਤੁਸੀਂ ਵੀ ਖਾ ਲਓ ਜੀ ਗਰਮਾ ਗਰਮ ਨਮਕੀਨ ਚਾਵਲ। ਤੇ ਹੁਣ ਅਸੀਂ ਚਾਵਲ ਚੂਵਲ ਬਣਾ ਲਏ ਤੇ ਰੋਟੀ ਖਾਣ ਤੋਂ ਬਾਅਦ ਸਫਾਈਆਂ ਕਰਨੀਆਂ ਜੀ। ਤੇ ਦੇਖੋ, ਤੁਹਾਨੂੰ ਪਤਾ ਹੀ ਕਿੰਨਾ ਖਲਾਰਾ ਪਿਆ ਪਿਆ ਰਸੋਈ 'ਚ ਵੀ। ਆ ਦੇਖੋ ਕਿੰਨੀ ਗੰਦੀ ਹੋਈ ਪਈ ਹੈ ਰਸੋਈ ਅੱਜ। ਤੇ ਹਜੇ ਮੈਂ ਝਾੜੂ ਪੋਚਾ ਕਰਨਾ ਜੀ ਸਾਰੇ, ਤੇ ਬਾਹਰ ਵੀ ਸਫਾਈ ਕਰਨੀ ਰਹਿੰਦੀ ਹੈ, ਵਿਹੜਾ ਵੀ ਸੁੰਬਰਨਾ ਜੀ ਹਜੇ, ਤੇ ਸਾਰੇ ਕਿਤੇ ਸਫਾਈ ਰਹਿੰਦੀ ਹੈ ਜੀ ਹਜੇ ਕਰਨ ਨੂੰ ਬਾਹਰ ਵਿਹੜੇ ਵੂਹੜੇ 'ਚ ਵੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅੱਜ ਹੈਗਾ ਜੀ ਸੰਡੇ, ਤੇ ਅੱਜ ਮੈਂ ਲੱਗੀ ਜੀ ਸਾਫ਼ ਸਫਾਈਆਂ ਕਰਨ। ਪਹਿਲਾਂ ਥੋੜ੍ਹਾ ਜਿਹਾ ਝਾੜ ਝੜੀਆ ਰਹਿੰਦਾ ਤਾਂ ਉਹ ਕਰਿਆ, ਤੇ ਝਾੜੂ ਮਾਰ ਲਿਆ ਜੀ ਮੈਂ ਅੰਦਰ ਵੀ, ਬਾਹਰ ਵਿਹੜੇ 'ਚ ਵੀ ਮਾਰ ਲਿਆ ਜੀ। ਤੇ ਮਸ਼ੀਨ ਲਾਈ ਹੈ ਇੱਧਰ ਕੱਪੜੇ ਧੋਣ ਲਈ, ਤੇ ਨਾਲ ਦੀ ਨਾਲ ਮੈਂ ਲੱਗੀ ਜੀ ਪੋਚੇ ਲਾਉਣ। ਤੇ ਪੋਚੇ ਪੂਚੇ ਲਾ ਕੇ ਤੇ ਹੁਣ ਜੀ ਬਣਦਾ ਵੀ ਥੋੜ੍ਹਾ ਜਿਹਾ ਜੀ ਸਮਾਨ ਜਿਹਾ ਲੈ ਕੇ ਆਉਣਾ ਸੀਗਾ, ਜੁੰਨੀ ਵੀ ਜਾ ਸਕਦੇ ਜੀ ਅਸੀਂ ਅੱਜ। ਜੇ ਸਮਾਨ ਲੈਣ ਗਏ ਤਾਂ ਤੁਹਾਨੂੰ ਦੱਸੂਗੀ ਬਲੌਗ 'ਚ। ਤੇ ਸ਼ਾਇਦ ਅਸੀਂ ਗੁਰਦੁਆਰੇ ਵੀ ਜਾਈਏ ਕਿਤੇ ਮੱਥਾ ਟੇਕਣ, ਮੁਬਾਰਕ ਤੇ ਹੰਸਾਲੀ ਸਾਹਿਬ ਜਾਵਾਂਗੇ ਜੀ। ਤੇ ਤੁਹਾਨੂੰ ਬਲੌਗ 'ਚ ਜ਼ਰੂਰ ਦਿਖਾਉਂਗੇ ਜੀ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਜੀ ਸਫਾਈ ਹੀ ਇੰਨੀ ਹੈ ਜੀ, ਕੰਮ ਇੰਨੇ ਦਿਨ ਹੋ ਗਏ ਮੈਨੂੰ ਕੰਮ ਕਰਦੇ ਨੂੰ, ਪਰ ਨਿਬੜਨੇ ਹੋਈ ਨਹੀਂ ਆਉਂਦੇ ਹੈਗੇ। 3-4 ਦਿਨ ਹੋ ਗਏ ਜੀ ਲੱਗਿਆ ਨੂੰ ਮੈਨੂੰ। ਫਿਰ ਵੀ ਕੋਈ ਨਾ ਕੋਈ, ਕੋਈ ਨਾ ਕੋਈ, ਕੁਛ ਨਾ ਕੁਛ ਤਾਂ ਰਹਿ ਹੀ ਜਾਂਦਾ ਜੀ। ਕੱਲ੍ਹ ਹਜੇ ਪਰਦੇ ਪੁਰਦੇ ਧੋਏ, ਅੰਦਰ ਵਾਲੇ ਸਾਰੇ ਧੋਤੇ ਜੀ, ਬਾਹਰ ਰਹਿੰਦੇ ਆ ਜੀ ਧੋਣ ਨੂੰ।
ਤੇ ਚਲੋ ਜੀ, ਹੁਣ ਮੈਂ ਲਾ ਲਵਾਂ ਜੀ ਪੋਚੇ ਤੇ ਮਿਲਦੇ ਹਾਂ ਜੀ ਤੁਹਾਨੂੰ ਬਾਹਰ। ਤੇ ਸੁਖਵਿੰਦਰ ਤੁਹਾਨੂੰ ਦਿਖਾਉਂਗੇ ਬਾਹਰ ਦਾ ਜੀ। ਬਾਹਰ ਵਿਹੜਾ ਪੂਰਾ ਸੁੰਬਰਤਾ ਜੀ, ਤੇ ਬਾਹਰ ਕੱਪੜੇ ਧੋਣ ਵਾਲੀ ਮਸ਼ੀਨ ਚੱਲਦੀ ਹੈ ਜੀ, ਤੇ ਦਿਖਾ ਲਿਓ ਬਾਹਰ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਪ੍ਰੀਤ ਨੇ ਵਿਹੜਾ ਵੂਹੜਾ ਸਿੰਬਰ ਤਿਆ ਜੀ। ਸਵੇਰੇ ਸਾਜਰੇ ਉੱਠੇ ਵੇ ਆ। ਉਹ ਮਸ਼ੀਨ ਚੱਲ ਰਹੀ ਸਾਹਮਣੇ ਕੱਪੜੇ ਧੋਣੇ ਵਾਲੀ। ਆਹ ਵਿਹੜਾ ਜੀ ਦੇਖੋ, ਆਹ ਵਿਹੜਾ ਜੀ, ਵਿਹੜਾ ਜੀ ਖਾਸਾ ਬੜਾ ਜੀ। ਦੇਖੋ ਜੀ, ਉਹ ਅੰਦਰ ਪੋਚੇ ਲਾਉਂਦੇ ਆ ਜੀ। ਇਹ ਕੱਪੜੇ ਧੋਣੇ ਵਾਲੀ ਮਸ਼ੀਨ ਚੱਲ ਰਹੀ ਹੈ ਜੀ ਸਾਹਮਣੇ। ਦੇਖੋ ਜੀ ਮਸ਼ੀਨ। ਆਹ ਦੇਖੋ ਜੀ ਅਮਰੂਦ ਦਾ ਬੂਟਾ। ਇਹ ਤਾਂ ਕਈ ਸਾਲਾਂ ਤੋਂ ਅਮਰੂਦ ਲੱਗ ਰਹੇ ਜੀ, ਅਮਰੂਦ ਬਹੁਤ ਮਿੱਠੇ ਮਿੱਠੇ ਲੱਗਦੇ ਆ। ਇਹ ਲਾਇਆ ਤਾ ਜੀ ਮੇਰੀ ਮਾਤਾ ਜੀ ਨੇ, ਬੂਟਾ ਲਿਆਏ ਤੇ ਖੇੜੇ ਤੇ, ਖੇੜੇ ਤੇ ਬੂਟਾ ਲਿਆਏ ਤੇ ਜੀ ਇਹ। ਵੀ ਬਹੁਤ ਬੜੇ ਬੜੇ ਅਮਰੂਦ ਲੱਗਦੇ ਆ ਜੀ, ਇਹ ਲੰਬੇ ਲੰਬੇ ਅਮਰੂਦ ਮਿੱਠੇ ਆਏ ਸਾਲ ਲੱਗਦੇ ਆ ਜੀ। ਇਹ ਅਮਰੂਦ ਦਾ ਬੂਟਾ ਜੀ, ਬਹੁਤ ਲੰਬੇ ਲੰਬੇ ਮਿੱਠੇ ਅਮਰੂਦ ਲੱਗਦੇ ਆ ਜੀ। ਠੀਕ ਹੈ ਜੀ।
ਲਓ ਜੀ, ਮੈਂ ਕੱਪੜੇ ਕੁੱਪੜੇ ਧੋ ਲਏ ਸੀਗੇ ਤੇ ਮੈਂ ਕੋਠੇ ਪਰ ਕੱਪੜੇ ਸੁੱਕਣੇ ਪਾਉਣ ਆਈ ਤਾਂ ਉੱਪਰ ਦੇਖੋ ਜੀ ਸੁਖਵਿੰਦਰ ਜੀ ਨੇ ਕਿਆ ਹਾਲ ਕਰਿਆ ਹੋਇਆ ਨਾ, ਕਿਆ ਹਾਲ ਕਰਿਆ ਏ। ਤੇ ਸੁਖਵਿੰਦਰ ਨੇ ਦੀਵਾਲੀ ਨੂੰ ਬੰਬ ਚਲਾ ਚਲਾ ਕੇ, ਚਲਾ ਚਲਾ ਕੇ ਕੋਠੇ ਦਾ ਬੁਰਾ ਹਾਲ ਕਰਿਆ ਪਿਆ, ਭਰਿਆ ਪਿਆ, ਹੈ ਨਾ ਸੁਖਵਿੰਦਰ? ਬੋਲਦੇ ਨਹੀਂ। ਕਿਆ ਹਾਲ ਕਰਿਆ ਵਾ ਯਾ?
ਬੰਬ ਚਲਾਏ ਤੇ ਭਰਾ ਨੇ।
ਸੁੰਬਰਿਆ ਕਾਤੇ ਨਹੀਂ ਫਿਰ?
ਹੈਂ?
ਬੁਰਾ ਹੀ ਹਾਲ ਕਰਿਆ ਪਿਆ। ਦੇਖੋ ਜੀ ਕਿੰਨਾ ਬੁਰਾ ਹਾਲ ਹੈ ਜੀ, ਛੱਤ ਦਾ ਹੋਇਆ ਵਾ ਜੀ। ਤੇ ਹੁਣ ਇਹ ਸਾਰਾ ਸਫਾਈ ਕਰਨੀ ਪੈਣੀ ਜੀ। ਤੇ ਹੁਣ ਮੈਂ ਸੁਖਵਿੰਦਰ ਕਰੂੰਗੇ ਜੀ ਸਫਾਈ। ਪਹਿਲਾਂ ਕੋਠੇ ਦੀ ਸਾਰੀ ਛੱਤ ਸਾਫ਼ ਕਰਨੀ ਜੀ। ਤੇ ਇੱਧਰ ਕੱਖ ਜੇ ਵੀ ਉੱਗੇ ਵੇ ਬਹੁਤ ਜ਼ਿਆਦਾ, ਤੇ ਸਾਰੇ ਪੱਟ ਕੇ ਐਨ ਸਾਫ਼ ਕਰੂੰਗੀ ਜੀ। ਮੈਨੂੰ ਤਾਂ ਲੱਗਦਾ ਸਾਰੇ ਤਿੰਬਰ ਭਰ ਦੀ ਦੁਕਾਨਾਂ ਦੇ ਬੰਬ ਤੁਸੀਂ ਉਹ ਫੂਕੇ ਵੇ, ਜਿਹੜੇ ਹਿਸਾਬ ਨਾਲ ਬੰਬ ਕੋਠੇ ਪਰ ਹੈ। ਤੇ ਲੋ ਜੀ, ਪਹਿਲਾਂ ਤਾਂ ਚੈੱਕ ਕਰੋ ਜੀ ਵਿਊ ਕਿੰਨਾ ਵਧੀਆ ਜੀ ਪਿੰਡ ਦਾ ਜੀ। ਤੇ ਅਸੀਂ ਆਏ ਸੀਗੇ ਜੀ ਕੋਠੇ ਤੇ ਕੱਪੜੇ ਸੁੱਕਣੇ ਪਾਉਣ, ਤੇ ਕੋਠੇ ਤੇ ਖਲਾਰਾ ਪਿਆ ਸੀਗਾ, ਤੇ ਫਿਰ ਕਿਉਂ ਨਾ ਅਸੀਂ ਸੋਚਿਆ ਪਹਿਲਾਂ ਤਾਂ ਕੋਠੇ ਦੀ ਵੀ ਸਫਾਈ ਕਰ ਦਈਏ ਸਾਰੀ। ਤੇ ਉਹ ਸਾਹਮਣੇ ਜੀ ਹੈਗਾ ਗੁਰਦੁਆਰਾ ਸਾਹਿਬ।
ਖਲਾਰਾ ਪਾਣਾ ਸੌਖਾ ਹੈ ਨਾ, ਸਾਫ਼ ਕਰਨਾ ਔਖਾ ਹੈ ਨਾ। ਬੋਲਦੇ ਨਹੀਂ। ਮੈਂ ਕਿਹਾ ਖਲਾਰਾ ਪਾਣਾ ਸੌਖਾ ਹੈ ਨਾ, ਸਾਫ਼ ਕਰਨਾ ਔਖਾ ਹੈ।
6-7, 6-7 ਹਜ਼ਾਰ, 6-7 ਹਜ਼ਾਰ ਰੁਪਏ ਦੇ ਬੰਬ ਲਿਆਇਆ ਤਾ।
ਚਲੋ ਜੀ, ਕਰ ਲਈ ਜੀ ਸਫਾਈ, ਮਿਲਦੇ ਆ ਜੀ ਤੁਹਾਨੂੰ ਫੇਰ ਸਫਾਈ ਕਰਨ ਤੋਂ ਬਾਅਦ। ਲਓ ਜੀ, ਸਾਡੀ ਛੱਤ ਦੀ ਹੋ ਗਈ ਐਨ ਸਾਫ਼ ਸਫਾਈ ਸਾਰੇ ਤੇ ਐਨ ਸੁੰਬਰ ਕੇ ਸਾਫ਼ ਕਰਤੀ ਜੀ ਮੈਂ। ਤੇ ਲਓ ਜੀ, ਦੇਖੋ ਜੀ, ਐਨ ਸਾਫ਼ ਹੋ ਗਈ ਬਿਲਕੁਲ, ਕਿਤੇ ਵੀ ਕੋਈ ਕੂੜਾ ਨਹੀਂ ਦਿਖਦਾ ਹੈ ਜੀ। ਤਿੰਨ ਚਾਰ ਤਸਲੇ ਨਿਕਲੇ ਜੀ ਉੱਪਰ ਤੇ। ਤੇ ਲਓ ਜੀ, ਸੁੱਖ ਲੱਗੇ ਜੀ ਕੂੜਾ ਚੱਕਣ। ਮੈਂ ਕਿਹਾ ਥੱਲੇ ਗੇਰ ਆਓ, ਰੇਹੜੀ 'ਚ ਪਾਇਓ, ਫਿਰ ਗੇਰ ਆਉਂਗੇ ਜੀ। ਤੇ ਚਲੋ ਜੀ, ਆਹ ਸੀਗਾ ਅੱਜ ਦਾ ਬਲੌਗ। ਤੇ ਅਸੀਂ ਅੱਜ ਦੀਵਾਲੀ ਦੀਆਂ ਲੜੀਆਂ ਲਾਈਆਂ ਵੀ ਅੱਜ ਉਤਾਰੀ ਆ ਜੀ, ਉਹ ਦੇਖੋ ਸਾਹਮਣੇ ਪਈ ਆ। ਤੇ ਬਹੁਤ ਔਖੀ ਸਫਾਈ ਹੋਈ ਜੀ ਸਾਰੇ। ਤੇ ਹਜੇ ਉਹ ਕੂੜਾ ਜਿਹਾ ਰਹਿੰਦਾ ਏ, ਤੇ ਉਹ ਦੇਖਦੇ ਆ ਜੀ ਕਿੱਥੇ ਰੱਖਣਾ ਜੀ, ਤੇ ਉਹਨੂੰ ਅਸੀਂ ਇਕੱਠਾ ਕਰਕੇ ਰੱਖਤਾ ਜੀ। ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। Bye bye.